ਤੋਂ ਬਾਅਦ ਬੰਦਾ ਕਿੱਥੇ ਜਾਂਦਾ ਜੀ?
ਮਰਨ ਤੋਂ ਬਾਅਦ ਤਾਂ ਵਾਹਿਗੁਰੂ ਜਿਵੇਂ ਮਹਾਰਾਜ ਕਹਿੰਦੇ ਆ ਵੀ ਜਿਹੜੇ ਵੀ ਆਪਣੇ ਥਾਟ ਨੇ ਹਨਾ ਅੰਤ ਸਮੇਂ, ਤੁਸੀਂ ਜਿਵੇਂ ਦੀ ਤੁਹਾਡੀ ਸੁਰਤ ਜਿੱਥੇ ਹੋਣੀ ਆ, ਤੁਹਾਨੂੰ ਉਵੇਂ ਦੀ ਹੀ ਜਗ੍ਹਾ ਮਿਲ ਜਾਣੀ ਆ, ਉਵੇਂ ਦਾ ਫਿਰ ਜਾਮਾ ਵੀ ਮਿਲ ਜਾਣਾ ਅੱਗੇ।
ਹੂੰ। ਹੂੰ। ਹੂੰ।
ਜਿਵੇਂ ਬਾਣੀ 'ਚ ਆਉਂਦਾ ਹੈਗਾ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸਰਪ ਜੋਨ ਬਲ ਬਲ ਉਤਰੈ। ਵੀ ਜੋ ਅੰਤ ਸਮੇਂ ਹੈ ਨਾ, ਮੌਤ ਵੇਲੇ ਵੀ ਹਾਏ ਮੇਰਾ ਪੈਸਾ, ਮੈਂ ਇੰਨਾ ਧਨ ਇਕੱਠਾ ਕੀਤਾ, ਮੈਂ ਇੰਨਾ ਜੋੜਿਆ, ਇਹੀ ਸੋਚ ਰਿਹਾ, ਉਹਦੀ ਸੁਰਤ ਇਸੀ ਜੋਤ ਹੈ ਨਾ ਵੀ ਉਹਦੀ ਵੱਖ ਹੋ ਗਿਆ ਮਨ, ਮੌਤ ਹੋ ਗਈ, ਤਾਂ ਕਹਿੰਦੇ ਉਹ ਬਾਰ-ਬਾਰ ਫਿਰ ਉਹ ਸੱਪ ਦੀ ਜੂਨ ਚ ਆਉਂਦਾ ਹੈਗਾ।
ਹੂੰ। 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 ਅੱਛਾ।
ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮਹਿ ਜੋ ਮਰੈ। ਮਹਾਰਾਜ ਕਹਿੰਦੇ ਆ ਕਿ ਪੰਕਤੀ ਵਿਸਰ ਗਈ, ਬਟ ਇਹਦੇ ਅਰਥ ਇਹ ਆ ਵੀ ਉਹ ਬੰਦਾ ਜੋ ਅੰਤ ਸਮੇਂ ਆਪਦੇ ਮਹਿਲ ਮੜੀਆਂ ਹਨਾ, ਘਰ ਬਾਰੇ ਵੀ ਸੋਚ ਰਿਹਾ ਵੀ ਮੈਂ ਇਹ ਬਣਾਇਆ, ਪ੍ਰਾਪਰਟੀ ਇੰਨੀ ਬਣਾਈ, ਫਿਰ ਮਹਾਰਾਜ ਇਹਨਾਂ ਨੂੰ ਕਹਿੰਦੇ ਭੂਤ ਪ੍ਰੇਤ ਇਹ ਵੀ ਇੱਕ ਜੂਨ ਆ, ਉਹ ਇਹਨਾਂ 'ਚ ਭਟਕ ਜਾਂਦਾ ਹੈਗਾ।
ਜੀ। ਅੱਛਾ ਜੀ।
ਤੇ ਮਹਾਰਾਜ ਇਹ ਵੀ ਕਹਿੰਦੇ ਵੀ ਜੇ ਆਪਾਂ ਅੰਤਕਾਲ ਦੇ ਵਿੱਚ ਅੰਤ ਸਮੇਂ ਜੇ ਆਪਣੇ ਪਰਿਵਾਰ ਦੇ ਵਿੱਚ ਹੀ ਧਿਆਨ ਰੱਖ ਰਹੇ ਹਾਂਗੇ ਵੀ ਹਾਏ ਮੇਰੀ ਪਤਨੀ ਜਾਂ ਮੇਰੇ ਬੱਚੇ, ਜੇ ਬੱਚਿਆਂ ਦੇ ਵਿੱਚ ਆਪਾਂ ਫਿਕਰ ਕਰ ਰਹੇ ਹਾਂਗੇ, ਤਾਂ ਮਹਾਰਾਜ ਕਹਿੰਦੇ ਵੀ ਉਹਨੂੰ ਸੂਰ ਦੀ ਜੂਨ ਮਿਲ ਜਾਂਦੀ ਆ।
ਠੀਕ ਹੈ। ਜੀ। ਹੂੰ।
ਇਹ ਬਾਣੀ 'ਚ ਲਿਖਿਆ ਹੋਇਆ ਵੀ ਲੈ ਹੁਣ ਹਨਾ ਵੀ ਤੂੰ ਬੱਚੀ ਪਾਲੀ ਚੱਲ ਫਿਰ, ਕਿਉਂਕਿ ਆਪਾਂ ਨੂੰ ਪਤਾ ਵੀ ਸੂਰ ਦੇ ਕਿੰਨੇ ਬੱਚੇ ਹੁੰਦੇ ਹੈਗੇ।
ਅੱਛਾ। ਬਿਲਕੁਲ, ਹਾਂਜੀ ਹਾਂ।
ਬਟ ਜੇ ਆਪਾਂ ਨਰਾਇਣ ਨੂੰ ਸਿਮਰਾਂਗੇ ਅੰਤਕਾਲ 'ਚ, ਵੀ ਜੇ ਸਾਡੀ ਸੁਰਤ ਉਸ ਅਕਾਲ ਪੁਰਖ ਦੇ ਨਾਮ ਸਿਮਰਨ ਦੇ ਵਿੱਚ ਹਨਾ, ਜੋ ਇੱਕ ਧੁਨ ਦੇ ਰੂਪ ਦੇ ਵਿੱਚ ਪੂਰੇ ਬ੍ਰਹਿਮੰਡ 'ਚ ਵੱਜ ਰਹੀ ਆ, ਹਰ ਇੱਕ ਸਰੀਰ 'ਚ ਵੱਜ ਰਹੀ ਆ ਉਹ ਇੱਕ ਧੁਨ, ਉਹ ਇੱਕ ਧੁਨ ਦੇ ਰੂਪ ਦੇ ਵਿੱਚ ਆ ਨਾ, ਜੋ ਜੇ ਅਸੀਂ ਉਹਦੇ 'ਚ ਹੀ ਸਾਡਾ ਧਿਆਨ ਰੱਖੂਗਾ, ਸਾਡੀ ਸੁਰਤ ਰਹਿਣੀ ਆ, ਤਾਂ ਅਸੀਂ ਫਿਰ ਉਸ ਨਰਾਇਣ ਕੋਲ ਜਾਣਾ।
ਜੀ। ਹੂੰ। ਹੂੰ। ਹੂੰ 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 ਹੂੰ। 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 ਵਾਹਿਗੁਰੂ।
ਉਹ ਅੱਗੇ ਉਹਦੀ ਮਰਜ਼ੀ ਆ ਵੀ ਉਹਨੇ ਸਾਨੂੰ ਆਪਣੇ ਚਰਨਾਂ 'ਚ ਥਾਂ ਦੇਣੀ ਆ, ਵੀ ਥਿਰ ਘਰ ਦੇ ਵਿੱਚ, ਥਿਰ ਘਰ ਬੈਸੋ ਹਰ ਜਨ ਪਿਆਰੇ ਹਨਾ, ਸਤਿਗੁਰ ਤੁਮਰੇ ਕਾਜ ਸਵਾਰੇ।
ਠੀਕ ਹੈ ਜੀ। ਹੂੰ। ਵਾਹਿਗੁਰੂ ਕਾਰ ਸਵਾਰੇ ਵਾਹਿਗੁਰੂ।
ਮਹਾਰਾਜ ਨੇ ਕਹਿਤਾ ਵੀ ਤੇਰੇ ਕਾਰਜਾਂ ਦੀ ਟੈਨਸ਼ਨ ਨਾ ਕਰ।
ਠੀਕ ਹੈ।
ਆਪਾਂ ਇਹ ਟੈਨਸ਼ਨ ਨਾ ਕਰੀਏ ਵੀ ਮੇਰੀ ਪੀ ਆਰ ਹੋਊਗੀ ਜਾਂ ਨਹੀਂ ਹੋਊਗੀ, ਮੈਨੂੰ ਕਿਤੇ ਉਰੋਂ ਵਾਪਸ ਨਾ ਭੇਜ ਦੇਣ।
ਠੀਕ ਹੈ। ਹਾਂ।
ਤੁਹਾਨੂੰ ਇੱਥੇ ਵੀ ਭੇਜਣ ਵਾਲਾ ਉਹੀ ਆ, ਉਰੇ ਤੁਹਾਨੂੰ ਕਿਰਤ ਵੀ ਉਹਨੇ ਬਖਸ਼ੀ ਆ ਗਈ, ਅੱਗੇ ਉਹਨੇ ਕੀ ਹੁਕਮ ਆਗਾ ਉਹ ਉਹ ਤੇ ਛੱਡੀ ਆਪਾਂ, ਅਸੀਂ ਕਿਉਂ ਟੈਨਸ਼ਨ ਕਰੀਏ ਹਨਾ ਪਹਿਲਾਂ ਹੀ।
ਬਿਲਕੁਲ। ਜੀ। ਵਾਹਿਗੁਰੂ। ਵਾਹਿਗੁਰੂ।
ਹੁਣ ਜਿਵੇਂ ਆਪਾਂ ਅਕਸਰ ਵੇਖਦੇ ਹਾਂ ਨਾ, ਹਜੇ ਵਰਕ ਪਰਮਿਟ ਜਿਵੇਂ ਸ਼ੁਰੂ ਹੁੰਦੇ ਆ, ਤਿੰਨ ਸਾਲ ਪਏ ਹੁੰਦੇ ਆ, ਪਹਿਲਾਂ ਹੀ ਪੀ ਆਰਾਂ ਦੀਆਂ ਟੈਨਸ਼ਨਾਂ ਲੈ ਲੈ ਕੇ ਲੈ ਲੈ ਕੇ ਆਪਦੇ ਮਨ ਨੂੰ ਉਸ ਪੀ ਆਰ ਦੇ ਥੋਟ 'ਚ ਹੀ ਲਾ ਦਿੰਦੇ ਆਗੇ।
ਹੂੰ। ਠੀਕ ਹੈ ਜੀ।
ਉਹ ਮਹਾਰਾਜ ਵੇਖਦੇ ਰਹਿੰਦੇ ਆ ਵੀ ਇਹਨੂੰ ਭੇਜਿਆ ਕਾਹਦੇ ਵਾਸਤੇ ਸੀ ਯਾਰ, ਵੀ ਇਕੱਲੀ ਪੀ ਆਰ। ਆਪਾਂ ਇਕੱਲੀ ਕੈਨੇਡਾ ਦੀ ਪੀ ਆਰ ਦੀ ਕਿਉਂ ਸੋਚਦੇ ਹਾਂ? ਆਪਾਂ ਇਹ ਕਿਉਂ ਨਾ ਸੋਚੀਏ ਵੀ ਸਾਨੂੰ ਸਿਟੀਜ਼ਨਸ਼ਿਪ ਵੀ ਮਿਲ ਜਾਣਾ ਮਾਲਕ ਦੇ ਘਰ ਦੀ।